ਸਤਨਾਮ ਸ੍ਰੀ ਵਾਹਿਗੁਰੂ ਜੀ। ਅੱਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹ ਬਚਨ ਸਾਡੇ ਨਾਲ ਰਹਿਮਤ ਭਰੇ ਬਖਸ਼ਿਸ਼ ਕੀਤੇ ਨੇ ਸਾਨੂੰ ਕਿ ਜਿਹੜੇ ਮਨੁੱਖੀ ਸਰੀਰ ਦੇ ਉੱਤੇ ਇਨਸਾਨ ਦੀ ਬੋਲੀ ਕੀ ਹੈ, ਉਸ ਦਾ ਪਹਿਰਾਵਾ ਕੀ ਹੈ, ਉਸ ਦਾ ਕਮਿਊਨਿਟੀ ਦਾ ਕਲਚਰ ਕਿਹੋ ਜਿਹਾ ਹੈ, ਭਾਵੇਂ ਖਾਣੇ ਕਰਕੇ, ਪੋਸ਼ਾਕ ਕਰਕੇ, ਬੋਲੀ ਕਰਕੇ, ਮਜ਼ਹਬ ਕਰਕੇ, ਰੀਤਾਂ ਰਸਮਾਂ ਕਰਕੇ ਅਸੀਂ ਅਨੇਕ ਤਰ੍ਹਾਂ ਦੇ ਮਨੁੱਖ ਜੀ ਰਹੇ ਹਾਂ। ਪਰ ਆ ਪੰਜ ਜਿਹੜੀਆਂ ਚੀਜ਼ਾਂ ਨੇ, ਚੇਤੇ ਰੱਖਿਓ, ਹਰ ਕਮਿਊਨਿਟੀ ਤੇ ਅਸਰ ਕਰਦੀਆਂ ਪਈਆਂ, ਜਿਹਨੂੰ ਆਪਾਂ ਇੱਕ ਲਫ਼ਜ਼ ਵਰਤਨੇ ਜੀ ਪੰਜ ਵਿਕਾਰ, ਜਿਹਨੂੰ ਅਸੀਂ ਆਪਣੀ ਬੋਲੀ 'ਚ ਇੱਕ ਸ਼ਬਦ ਵਰਤਨੇ ਆ ਵਿਸ਼ੇ। ਪਿਛਲੇ ਸਾਲ ਜਾਂ ਸ਼ਾਇਦ ਇਸ ਤੋਂ ਪਿਛਲੇ ਸਾਲ ਇਹ ਇੱਕ ਸ਼ਲੋਕ ਐਸਾ ਆਇਆ ਸੀ ਜੀ। ਦੇਖੋ, ਸਾਡਾ ਜਿਹੜਾ ਸਰੀਰ ਹੈ, ਜੋ ਸਾਡਾ ਗੁਰਬਾਣੀ ਔਰ ਖਾਸ ਕਰਕੇ ਭਾਰਤੀ ਦਰਸ਼ਨ ਜਿਹੜਾ ਹੈ, ਉਹ ਇਹ ਕਹਿੰਦਾ ਵੀ ਸਾਡੇ ਮਨੁੱਖਾਂ ਦਾ ਜਿਹੜਾ ਤਨ ਹੈ, ਇਸ ਨੂੰ ਮੇਲ ਫੀਮੇਲ ਚ ਨਹੀਂ, ਹਰ ਮਨੁੱਖ। ਤੇ ਗੱਲ ਯਾਦ ਰੱਖਿਓ, ਗੁਰਬਾਣੀ ਚ ਜਦੋਂ ਮਨੁੱਖ ਸ਼ਬਦ ਆਉਂਦਾ ਹੈ ਨਾ, ਉਹਦਾ ਅਰਥ ਪੁਲਿੰਗ ਵਿੱਚ ਨਹੀਂ ਕਰਨਾ, ਮਰਦ, ਉਹਦੇ ਵਿੱਚ ਜਿਹੜਾ ਨਾਰੀ ਤਨ ਹੈ ਉਹ ਵੀ ਆਵੇਗਾ। ਜਿੰਨੇ ਅਸੀਂ ਮਨੁੱਖ ਹਾਂ, ਸਾਡੇ ਸਾਰਿਆਂ ਦਾ ਸਰੀਰ ਜਿਹੜਾ ਹੈ ਉਹ ਪਰਮੇਸ਼ਵਰ ਨੇ ਪੰਜ ਤੱਤ ਇਕੱਠੇ ਕਰਕੇ ਬਣਾਇਆ ਹੋਇਆ। ਤੇ ਅਸੀਂ ਇਹ ਬਚਨ ਗੁਰਬਾਣੀ ਚ ਪੜ੍ਹਨੇ ਆ। ਉਂਝ ਵੈਸੇ ਇਹਨਾਂ ਤੱਤਾਂ ਦੀ, ਪ੍ਰਕਿਰਤੀਆਂ ਦੀ ਜਿਹੜੀ ਗਿਣਤੀ ਮਿੰਤੀ ਹੈ, ਉਹ 6 ਸ਼ਾਸਤਰਾਂ ਵਿੱਚੋਂ ਇੱਕ ਸ਼ਾਸਤਰ ਹੈ ਸਾਂਖ, ਸੰਖਿਆ ਸ਼ਾਸਤਰ। ਇਹ ਸਾਰੀ ਗਿਣਤੀ ਮਿੰਤੀ ਉਹਦੇ ਵਿੱਚ ਆਉਂਦੀ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਬਚਨ, ਪਾਂਚ ਤੱਤ ਕੋ ਤਨ ਰਚਿਓ, ਕਿ ਇਨਸਾਨੀ ਤਨ ਜਿਹੜਾ ਪਰਮਾਤਮਾ ਨੇ ਪੰਜਾਂ ਤੱਤਾਂ ਦਾ ਰਚ ਦਿੱਤਾ ਹੈ। ਇਹ ਸਰੀਰ ਸਾਡਾ ਪੰਜਾਂ ਤੱਤਾਂ ਦਾ ਬਣਿਆ। ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤਰ ਸੁਜਾਨ, ਜੇ ਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ ਮਾਨ। ਤੇ ਬਾਣੀ ਨੇ ਇਹ ਵੀ ਮੰਨਿਆ ਕਿ ਮੌਤ ਵੇਲੇ ਤੱਤ ਬਿਖਰ ਜਾਂਦੇ ਆ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਇਹ ਤੱਤ ਬਿਖਰ ਜਾਂਦੇ ਆ। ਤੇ ਗੁਰੂ ਸਾਹਿਬ ਨੇ ਇਸ ਤੋਂ ਅੱਗੇ ਹੋਰ ਬਚਨ ਕੀਤਾ, ਪੰਜ ਤੱਤ ਦਾ ਤਨ ਤਾਂ ਹੈ, ਪਰ ਨਾਲ ਮਹਾਰਾਜ ਜੀ ਨੇ ਕਿਹਾ ਜਿਹੜੀ ਆ ਸ੍ਰਿਸ਼ਟੀ ਆਪਾਂ ਦੇਖਨੇ ਆ, ਇਹ ਵੀ ਪੰਜਾਂ ਤੱਤਾਂ ਦੀ ਹੈ। ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ।
ਪੰਜ ਤੱਤਾਂ ਦੀ ਸਾਡੀ ਇਹ ਜੜਤ ਹੈ ਜੀ, ਇਹ ਕਾਇਆ ਹੈ। ਪਰ ਇਸ ਵਿੱਚ ਇੱਕ ਬੇਨਤੀ ਕਰਾਂ ਕਿ ਇਸਲਾਮ ਜਿਹੜਾ ਹੈ, ਖਾਸ ਕਰਕੇ ਸੂਫੀ ਮਤ ਜਿਹੜਾ ਹੈ, ਉਹ ਮਨੁੱਖੀ ਸਰੀਰ ਨੂੰ ਪੰਜਾਂ ਤੱਤਾਂ ਦੀ ਰਚਨਾ ਦੀ ਥਾਂ ਚਾਰ ਤੱਤਾਂ ਦੀ ਮੰਨਦਾ ਹੈ। ਉਹ ਆਕਾਸ਼ ਨੂੰ ਤੱਤ ਨਹੀਂ ਮੰਨਦੇ ਜੀ, ਪਰ ਅਸੀਂ ਗੁਰਮਤਿ ਵਿੱਚ ਆਕਾਸ਼ ਨੂੰ ਤੱਤ ਮੰਨਦੇ ਹਾਂ। ਗੁਰਬਾਣੀ ਨੇ ਇਸ ਸੰਬੰਧੀ ਭਗਤ ਕਬੀਰ ਸਾਹਿਬ ਜੀ ਨੇ ਇਹ ਤੱਤਾਂ ਦੇ ਦੈਵੀ ਗੁਣ ਵੀ ਬਹੁਤ ਨੇ, ਜਿਹੜੇ ਤੱਤ ਨੇ ਇਹਨਾਂ ਦੇ ਗੁਣ ਵੀ ਨੇ। ਇੱਕ ਸ਼ਬਦ ਕਹੇ ਤਨ ਰੈਨੀ ਮਨ ਪੁੰਨ ਰਪ, ਵੱਖਰਾ ਵੱਖਰਾ ਪਾਠ ਹੈ, ਪੁੰਨ ਰਪ ਇਕੱਠਾ ਨਹੀਂ। ਇੱਥੇ ਪੁੰਨ ਦਾ ਅਰਥ ਦੁਬਾਰਾ ਨਹੀਂ, ਫੁੰਨ ਨਹੀਂ, ਇੱਥੇ ਪੁੰਨ ਦਾ ਅਰਥ ਹੈ ਚੰਗੇ ਭਲੇ ਕਰਮ। ਤਨ ਰੈਨੀ ਕਬੀਰ ਸਾਹਿਬ ਦਾ ਸ਼ਬਦ ਹੈ ਕਿ ਮੇਰਾ ਸਰੀਰ ਜਿਹੜਾ ਹੈ ਇਹ ਭਾਂਡਾ ਹੈ, ਜਿਵੇਂ ਲਲਾਰੀ ਮੱਟ ਵਿੱਚ ਰੰਗ ਘੋਲਦਾ ਹੈ। ਤੇ ਪੁਰਾਣੇ ਸਮੇਂ ਆਪ ਜੀ ਨੂੰ ਪਤਾ ਹੈ ਕਿ ਬੇਟੀ ਨੂੰ ਸੁਹਾਗ ਦਾ ਜਿਹੜਾ ਜੋੜਾ ਸੀ ਉਹ ਲਲਾਰੀ ਆਪ ਰੰਗ ਕੇ ਦਿੰਦਾ ਹੁੰਦਾ ਸੀ ਪਹਿਲਿਆਂ ਸਮਿਆਂ 'ਚ। ਭਗਤ ਜੀ ਕਹਿੰਦੇ ਨੇ ਕਿ ਮੇਰੇ ਘਰ ਵਾਹਿਗੁਰੂ ਲਾੜਾ ਬਣ ਕੇ ਆ ਰਿਹਾ ਜੀ, ਤੇ ਇੱਥੇ ਸ਼ਬਦ ਇਹ ਨਹੀਂ ਕਿਹਾ ਕਿ ਕੁਆਰ ਕੰਨਿਆ, ਇੱਥੇ ਸ਼ਬਦ ਵਰਤਿਆ ਗਾਓ ਗਾਓ ਰੀ ਦੁਲਹਨੀ। ਮੈਂ ਜਦੋਂ ਇਹ ਸ਼ਬਦ ਸੁਣਿਆ ਮੇਰੇ ਮਨ 'ਚ ਹੈ ਵੀ ਇਹ ਕਿਉਂ ਨਾ ਕਹਿ ਦਿੱਤਾ ਸਖੀਓ ਜਾਂ ਭੈਣੋ, ਇੱਥੇ ਕੰਡੀਸ਼ਨ ਰੱਖ ਦਿੱਤੀ ਦੁਲਹਨੀ। ਤੇ ਦੁਲਹਨੀ ਦਾ ਮਤਲਬ ਇਹ ਹੈ ਕਿ ਜਿਸ ਸੁਹਾਗਣ ਨੇ ਪਤੀ ਦੀ ਸੇਜ ਨੂੰ ਮਾਣਿਆ ਹੈ, ਦੁਲਹਨੀ ਹੈ। ਮਹਾਰਾਜ ਇੱਥੇ ਸ਼ਬਦ ਵਰਤਿਆ ਤਨ ਰੈਨੀ ਮਨ ਪੁੰਨ ਰਪ ਕਰਹੂੰ ਪਾਚੋ ਤਤ ਬਰਾਤੀ। ਹੁਣ ਆਹ ਪੰਜ ਤੱਤ ਜਿਹੜੇ ਨੇ ਬਰਾਤੀ ਬਣ ਕੇ ਆ ਗਏ, ਪੰਜਾਂ ਤੱਤਾਂ ਦੇ ਪੰਜ ਦੈਵੀ ਗੁਣ ਨੇ। ਇਸ ਕਰਕੇ ਜਦੋਂ ਆਪ ਜੀ ਸੁਖਮਨੀ ਸਾਹਿਬ ਪੜ੍ਹਦੇ ਹੋ, ਬ੍ਰਹਮ ਗਿਆਨੀ ਦੇ ਜੀਵਨ ਦੀ ਰਹਿਤ ਨੂੰ ਸਤਿਗੁਰਾਂ ਨੇ ਪੰਜਾਂ ਤੱਤਾਂ ਨਾਲ ਤੁਲਨਾ ਦੇ ਦਿੱਤੀ। ਜਿਵੇਂ ਪਿਛਲੇ ਦਿਨ ਮੈਂ ਇੱਕ ਦੋ ਅਰਜ਼ ਕਰਨਾ, ਅਸੀਂ ਪੜ੍ਹਦੇ ਹਾਂ ਬ੍ਰਹਮ ਗਿਆਨੀ ਕੈ ਧੀਰਜ ਏਕ ਜਿਉ ਬਸਦਾ ਕੋ ਖੋਦੈ ਕੋ ਚੰਦਨ ਲੈ, ਮਿੱਟੀ ਹੈ ਨਾ ਧਰਤੀ। ਬ੍ਰਹਮ ਗਿਆਨੀ ਕੈ ਦ੍ਰਿਸ਼ ਸਮਾਨ ਜੈਸੇ ਰਾਜ ਰੰਗ ਕੋ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨਾ ਲਾਗੈ ਜਲਾ। ਬ੍ਰਹਮ ਗਿਆਨੀ ਕਾ ਇਹ ਗੁਨਾਓ ਨਾਨਕ ਜਿਉ ਪਾਵਕ ਕਾ ਸਹਿ ਸੁਭਾਉ। ਬ੍ਰਹਮ ਗਿਆਨੀ ਕੈ ਮਨ ਹੋਏ ਪ੍ਰਗਾਸ ਜੈਸੇ ਧਰ ਉਪਰ ਆਕਾਸ਼। ਆਪਾਂ ਪੰਜੇ ਗਿਣ ਲੈਣੇ ਜੀ, ਹੈਣ ਤਾਂ ਪੰਜੇ ਤੱਤ, ਪਰ ਕਮਾਲ ਦੀ ਗੱਲ ਪੰਜਾਂ ਤੱਤਾਂ ਦੇ ਜਿਹੜੇ ਰੂਹਾਨੀ ਅਰਥ ਨੇ ਨਾ, ਸਤਿਗੁਰਾਂ ਨੇ ਕਿਹਾ ਇਹ ਪੰਜ ਤੱਤ ਬ੍ਰਹਮ ਗਿਆਨੀ ਦੇ ਜੀਵਨ ਦੀ ਰਹਿਤ ਨੇ। ਬ੍ਰਹਮ ਗਿਆਨੀ ਧਰਤੀ ਦੀ ਤਰ੍ਹਾਂ ਧੀਰਜ ਵਾਲਾ ਹੈ, ਕੋਈ ਪੱਟ ਲੈ ਕੋਈ ਲੇਪਣ ਕਰਦਾ ਉਹਨੂੰ ਕੋਈ ਪਰਵਾਹ ਨਹੀਂ। ਬ੍ਰਹਮ ਗਿਆਨੀ ਹਵਾ ਦੀ ਤਰ੍ਹਾਂ ਸਮਦ੍ਰਿਸ਼ਟੀ ਰੱਖਦਾ ਹੈ, ਸਮਵਰਤੀ ਹੁੰਦਾ ਹੈ। ਬ੍ਰਹਮ ਗਿਆਨੀ ਦੇ ਅੰਦਰ ਇੰਨੀ ਵਿਸ਼ਾਲਤਾ ਹੈ ਜਿਵੇਂ ਆਕਾਸ਼ ਨਹੀਂ ਮੁੱਕਦਾ। ਬ੍ਰਹਮ ਗਿਆਨੀ ਕਦੀ ਸੰਕੀਰਨਤਾ ਵਿੱਚ ਨਹੀਂ ਪੈਂਦਾ। ਮੈਂ ਸਿਰਫ ਤਾਂ ਬੇਨਤੀ ਕੀਤੀ ਜੀ, ਇਹ ਪੰਜ ਤੱਤਾਂ ਦੇ ਪੰਜ ਗੁਣ ਨੇ। ਗੁਰੂ ਸਾਹਿਬ ਜੀ ਨੇ ਕਿਹਾ, ਭਗਤ ਜੀ ਨੇ ਪਾਚੋ ਤੱਤ ਬਰਾਤੀ। ਇੱਕ ਉਹਨਾਂ ਦਾ ਬਚਨ ਹੋਰ ਹੈ, ਆਉਣਾ ਆਪਾਂ ਇਸ ਸ਼ਲੋਕਾਂ ਤੇ ਜੀ।
ਤੇ ਇਹ ਸ਼ਲੋਕਾਂ ਦੇ ਅਰਥ ਪਲੀਜ਼ ਧਿਆਨ ਨਾਲ ਸਾਰੇ ਸੁਣਿਓ। ਮੈਂ ਵੀ ਆਪਣੇ ਮਨ ਨੂੰ ਕਹਿ ਰਿਹਾ, ਕਿਉਂਕਿ ਇਹਨਾਂ ਪੰਜਾਂ ਨੇ ਬੰਦੇ ਦੇ ਅੰਦਰ ਨੂੰ ਖੋਖਲਾ ਕੀਤਾ ਪਿਆ। ਸੱਚ ਹੈ, ਟਿਕਣ ਨਹੀਂ ਦਿੰਦੇ। ਮਹਾਰਾਜ ਸੱਚੇ ਪਾਤਸ਼ਾਹ ਦੇ ਇੱਕ ਬਚਨ ਹੈ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਐਸੀ ਰਹਿਤ ਰਹੂੰ ਹਰ ਪਾਸਾ। ਕਬੀਰ ਜੀ ਦਾ। ਇਹ ਪੰਜ ਇਕੱਠੇ ਗਿਣ ਦਿੱਤੇ। ਅਪ, ਮੈਂ ਜੋ ਕੁਝ ਬੋਲ ਰਿਹਾ ਬਾਣੀ ਚੋਂ ਬੋਲ ਰਿਹਾ ਸਾਧ ਸੰਗਤ ਜੀ। ਅਪ ਦਾ ਅਰਥ ਹੈ ਪਾਣੀ, ਤੇਜ ਦਾ ਅਰਥ ਹੈ ਅੱਗ, ਬਾਏ ਦਾ ਅਰਥ ਹੈ ਵਾਯੂ ਹਵਾ, ਪ੍ਰਿਥਵੀ ਦਾ ਅਰਥ ਹੈ ਮਿੱਟੀ, ਤੇ ਪੰਜਵਾਂ ਹੋ ਗਿਆ ਆਕਾਸ਼। ਇਹ ਪੰਜ ਤੱਤ ਜਿਹੜੇ ਨੇ, ਸੱਚ ਇਹ ਵੇ ਇਹਨਾਂ ਪੰਜਾਂ ਤੱਤਾਂ ਦਾ ਮੇਰਾ ਤੁਹਾਡਾ ਸਰੀਰ ਬਣਿਆ ਹੈ। ਅਧਿਆਤਮਿਕਤਾ ਇਹ ਕਹਿੰਦੀ ਹੈ। ਇਸ ਤੋਂ ਬਾਅਦ ਜੇ ਇਹਨਾਂ ਪੰਜਾਂ ਤੱਤਾਂ ਦੇ ਅਸੀਂ ਦੇਖੀਏ ਗੁਣ, ਇਹ ਸਾਡੇ ਸਰੀਰ ਤੇ ਅਸਰ ਕਰਦੇ। ਸਾਡੀ ਸੱਚ ਇਹ ਵੇ, ਜੇ ਤੁਸੀਂ ਪੂਰਬ ਦੀ ਫਿਲਾਸਫੀ ਪੜ੍ਹੋ, ਆਜ਼ਾਦ ਸਾਹਿਬ ਬੈਠੇ ਆ, ਜਿਹੋ ਜਿਹਾ ਤੱਤ ਸਾਡੀ ਬੋਡੀ 'ਚ ਵੱਧਦਾ ਘਟਦਾ ਉਹੋ ਜਿਹਾ ਸਾਡੀ ਬਿਰਤੀ ਤੇ ਅਸਰ ਕਰਦਾ। ਜਿੱਦਣ ਮਿੱਟੀ ਵੱਧਦੀ ਹੈ ਉਦਣ ਹੋਰ ਅਸਰ ਹੁੰਦਾ ਹੈ, ਪਾਣੀ ਵੱਧਦਾ ਹੋਰ ਅਸਰ ਹੁੰਦਾ ਹੈ। ਇਹ ਆਯੁਰਵੇਦ ਤੇ ਚੱਲਦੀ ਇਹਦੇ ਦੁਆਲੇ ਹੈ ਜੀ, ਪੰਜਾਂ ਤੱਤਾਂ ਦੀ ਖੇਡ ਦੁਆਲੇ। ਮੈਂ ਆਪ ਨੂੰ ਬੇਨਤੀ ਕਰਾਂਗਾ, ਇਹ ਪੰਜ ਤੱਤਾਂ ਦੇ ਪੰਜ ਗੁਣ ਨੇ। ਇਹਨਾਂ ਪੰਜਾਂ ਗੁਣਾਂ ਦਾ ਨਾਮ ਹੈ ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ। ਕਿਉਂਕਿ ਆਪਾਂ ਹੁਣ ਪੰਜਾਂ ਵਿਕਾਰਾਂ ਦੀ ਗੱਲ ਵੱਲ। ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ ਸਿੱਧੇ ਅਰਥ ਨੇ। ਸ਼ਬਦ ਦਾ ਤੁਹਾਨੂੰ ਸਭ ਨੂੰ ਪਤਾ, ਮੈਂ ਬੋਲ ਰਿਹਾ ਵਾਂ, ਇਹ ਵੀ ਇੱਕ ਸ਼ਬਦ ਹੈ ਨਾ ਜੀ। ਉਸ ਤੋਂ ਬਾਅਦ ਰੂਪ ਹੈ, ਉਹ ਵੀ ਇੱਕ ਗੁਣ ਹੈ, ਰਸ ਵੀ ਇੱਕ ਗੁਣ ਹੈ, ਗੰਧ ਵੀ ਇੱਕ ਗੁਣ ਹੈ, ਤੇ ਇੱਕ ਸਪਰਸ਼ ਕਰਨਾ ਇਹ ਵੀ ਇੱਕ ਗੁਣ ਹੈ। ਹੁਣ ਇਹ ਜਿਹੜੇ ਪੰਜ ਤੱਤ ਨੇ, ਇਹਨਾਂ ਪੰਜਾਂ ਤੱਤਾਂ ਦੇ ਪਰਮਾਤਮਾ ਨੇ ਅੱਗੇ ਪੰਜ ਗੁਣ ਬਣਾ ਦਿੱਤੇ। ਕਦੀ ਸਮਾਂ ਮਿਲਿਆ, ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਕਿਉ ਲੀਜੈ ਗੜ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ, ਪਾਂਚ 25 ਮੋਹ ਮਦ ਮਦਸਰ ਆਡੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨਾ ਪਹੁੰਚੇ ਕਾਂ ਕਰੋ ਰਘੁਰਾਇਆ, ਕਾਮ ਕਿਵਾਰੀ ਦੁੱਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜਾ, ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਤੈ ਮਨ ਮਾਵਾਸੀ ਰਾਜਾ, ਸਵਾਦ ਸਨਾ ਟੋਪ ਮਮਤਾ ਕੋ, ਕੁਬੁੱਧ ਕਮਾਨ ਚੜਾਈ, ਤ੍ਰਿਸ਼ਨਾ ਤੀਰ ਰਹਿ ਘਟ ਪੀਤਰ, ਇਉਂ ਗੜ ਲਿਓ ਨਾ ਜਾਈ। ਅੱਗੇ ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੈ ਚੋੜ ਸਜਾਇਆ, ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਇ ਦਰਵਾਜ਼ਾ, ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ ਕੋ ਰਾਜਾ। ਭਗਤ ਭੀਰ ਸਕਤ ਸਿਰਮਨ ਸਿਮਰਨ ਕੀ, ਕਟੀ ਕਾਲ ਪੈ ਫਾਂਸੀ, ਦਾਸ ਕਮੀਰ ਚੜਿਓ ਗੜ ਉਪਰ ਰਾਜ ਲਿਓ ਅਬਨਾਸੀ। ਆਪਾਂ ਚਲੋ ਇਹ ਸ਼ਬਦ ਪੜ੍ਹ ਲਿਆ ਹੈ, ਪਰ ਇਹ ਸ਼ਬਦ ਬੜਾ ਡੂੰਘਾ ਹੈ, ਜਿਹੜਾ ਕਹਿੰਦਾ ਮਨ ਨਹੀਂ ਟਿਕਦਾ। ਇਹ ਸਾਰੇ ਸ਼ਬਦ ਵਿੱਚ ਇੱਕ ਇੱਕ ਬਰੀਕ ਬਰੀਕ ਗੱਲ ਦੱਸੀ ਸਾਡਾ ਮਨ ਕਿਉਂ ਨਹੀਂ ਟਿਕਦਾ, ਕਿਉਂ ਨਹੀਂ ਕਾਬੂ ਹੁੰਦਾ ਪਿਆ। ਤੇ ਇਹ ਗੱਲ ਯਾਦ ਰੱਖਿਓ, ਮਨ ਏਡਾ ਚਲਾਕ ਹੈ, ਇਹ ਬਾਹਰ ਦੀਆਂ ਗੱਲਾਂ ਬੜੀ ਛੇਤੀ ਸੁਣਦਾ ਹੈ। ਜਿਵੇਂ ਚਲਾਕ ਬੰਦਾ ਆਪਣੇ ਔਗਣਾਂ ਵੱਲ ਲੋਕਾਂ ਨੂੰ, ਸਿਆਸੀ ਬੰਦੇ ਖਾਸ ਕਰਕੇ, ਉਹ ਕਦੀ ਵੀ ਆਪਣੀ ਕਮਜ਼ੋਰੀ ਪ੍ਰਗਟ ਹੋਵੇ, ਲੋਕਾਂ ਦਾ ਧਿਆਨ ਵੰਡਾਉਣ ਵਾਸਤੇ ਕੋਈ ਨਾ ਕੋਈ ਨਵਾਂ ਮੁੱਦਾ ਖੜਾ ਕਰ ਦਿੰਦੇ ਆ। ਇਹਦੇ ਵਿੱਚ ਇਹ ਦੰਗੇ ਵੀ ਹੋ ਸਕਦੇ ਆ, ਇਹਦੇ ਵਿੱਚ ਕਤਲ ਵੀ ਹੋ ਸਕਦੇ ਆ, ਇਹਦੇ ਵਿੱਚ ਇੱਥੋਂ ਤੱਕ ਕਿ ਲੋਕਾਂ ਨੂੰ ਆਪਣੀ ਕਮਜ਼ੋਰੀ ਵੱਲ ਨਾ ਵੇਖਣ, ਧਿਆਨ ਕਨਵਰਟ ਕਰਨ ਵਾਸਤੇ ਆਪਣੇ ਸਿਪਾਹੀਆਂ ਦਾ ਵੀ ਕਈ ਵਾਰੀ ਕਤਲ ਕਰਾ ਦਿੰਦੇ ਆ, ਕਿਉਂਕਿ ਲੋਕਾਂ ਦਾ ਧਿਆਨ ਖਿੰਡ ਗਿਆ। ਇਹ ਮਨ ਦੀ ਅਵਸਥਾ ਹੈ ਜੀ। ਜਦੋਂ ਵੀ ਕੋਈ ਸ਼ਬਦ ਗੁਰਬਾਣੀ ਵਿੱਚ ਮਨ ਦਾ ਚੱਲਦਾ ਹੈ, ਇਹਦੀ ਮੈਲ ਦਾ ਚੱਲਦਾ ਹੈ, ਉਸ ਵਕਤ ਇਹ ਮਨ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਇੱਕੋ ਦਮ ਬੰਦੇ ਦੇ ਧਿਆਨ ਨੂੰ ਦੂਜੇ ਪਾਸੇ ਖਿੰਡਾ ਦਿੰਦਾ। ਮੈਂ ਫਿਰ ਆਪ ਨੂੰ ਬੇਨਤੀ ਕਰਾਂ ਜੀ, ਪੰਜ ਤੱਤ, ਇਹਨਾਂ ਪੰਜਾਂ ਤੱਤਾਂ ਦੇ ਮੈਂ ਬੇਨਤੀ ਕੀਤੀ ਪੰਜ ਗੁਣ, ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ। ਹੁਣ ਪਾਣੀ ਬਾਹਰ ਹੈ ਪਰ ਇਹਦਾ ਬੋਡੀ ਨਾਲ ਸੰਬੰਧ ਹੈ, ਅੱਗ ਵੀ ਬਾਹਰ ਹੈ ਪਰ ਅੰਦਰ ਵੀ ਹੈ, ਆਕਾਸ਼ ਬਾਹਰ ਵੀ ਹੈ ਤੇ ਅੰਦਰ ਵੀ ਹੈ, ਹਵਾ ਬਾਹਰ ਵੀ ਹੈ ਤੇ ਸਾਡੇ ਅੰਦਰ ਵੀ ਹੈ। ਹੁਣ ਇਹ ਜਿਹੜੇ ਪੰਜ ਗੁਣ ਨੇ ਨਾ, ਇਹਨਾਂ ਨੂੰ ਫਿਰ ਚਲਾਉਂਦੇ ਨੇ ਸਾਡੇ ਪੰਜ ਬੋਡੀ ਦੇ ਇੰਦਰੇ, ਗਿਆਨ ਇੰਦਰੇ। ਫਿਰ ਸੁਣਿਓ, ਆਉਣਾ ਆਪਾਂ ਵਿਸ਼ੇ ਤੇ ਹੈ, ਪੰਜ ਤੱਤ ਪੰਜ ਗੁਣ। ਹੁਣ ਸ਼ਬਦ ਜਿਹੜਾ ਗੁਣ ਹੈ ਇਹ ਆਕਾਸ਼ ਤੱਤ ਦਾ ਹੈ। ਆਕਾਸ਼ ਤੱਤ ਦਾ ਗੁਣ ਜਿਹੜਾ ਸ਼ਬਦ ਹੈ, ਮੈਂ ਬੋਲ ਰਿਹਾ, ਆਪ ਜੀ ਤੱਕ ਆਵਾਜ਼ ਪਹੁੰਚ ਰਹੀ, ਜੇ ਸਪੇਸ ਨਾ ਹੁੰਦੀ ਆਵਾਜ਼ ਜਾ ਸਕਦੀ ਸੀ ਜੀ? ਮੰਨ ਲਓ ਸਪੇਸ ਨਾ ਹੋਵੇ, ਬੰਦੇ ਦਾ ਮੂੰਹ ਘੁੱਟ ਦਿਓ ਤੇ ਆਕਾਸ਼ ਮਰ ਜਾਂਦਾ ਹੈ, ਸਪੇਸ ਖਤਮ ਹੋ ਜਾਂਦੀ ਹੈ, ਆਵਾਜ਼ ਨਹੀਂ ਨਿਕਲਦੀ। ਜੇ ਤੁਹਾਡੇ ਆਪ ਸੰਗਤ ਦੇ ਕੰਨਾਂ ਵਿੱਚ ਸਪੇਸ ਨਾ ਹੁੰਦੀ ਤੇ ਕੀ ਮੇਰੀ ਆਵਾਜ਼ ਆਪ ਤੱਕ ਪਹੁੰਚ ਸਕਦੀ ਸੀ ਜੀ? ਇਹ ਆਕਾਸ਼ ਹੀ ਹੈ ਨਾ। ਆਕਾਸ਼ ਦਾ ਮਤਲਬ ਕੇਵਲ ਨਿਲੰਬਰ ਨਹੀਂ, ਹਰ ਬਾਡੀ ਦੇ ਵਿੱਚ ਆਕਾਸ਼ ਹੈ। ਇੱਥੋਂ ਤੱਕ ਸਾਡੇ ਸਾਹ ਵੀ ਤਾਂ ਨਿਕਲਦੇ ਨੇ ਜੇ ਆਕਾਸ਼ ਹੈ। ਜਿਨ੍ਹਾਂ ਬੰਦਿਆਂ ਦੀ ਰੋਟੀ ਖਾਂਦਿਆਂ ਸਾਹ ਵਾਲੀ ਨਾਲੀ 'ਚ ਰੋਟੀ ਚਲੀ ਜਾਏ, ਆਕਾਸ਼ ਤੱਤ ਰੁਕ ਜਾਂਦਾ, ਬੰਦੇ ਮਰ ਜਾਂਦੇ ਹੁੰਦੇ ਆ। ਕਿ ਇਹ ਸਵਾਲ ਨਾ, ਬਾਡੀ 'ਚ ਆਕਾਸ਼ ਕਿਵੇਂ? ਹੁਣ ਮੈਂ ਬੋਲ ਰਿਹਾ, ਆਕਾਸ਼ ਤੱਤ ਰਾਹੀਂ ਆਪ ਜੀ ਤੱਕ ਇਹ ਸ਼ਬਦ ਪਹੁੰਚ ਰਿਹਾ, ਇਹਦਾ ਸੰਬੰਧ ਆਕਾਸ਼ ਨਾਲ ਹੈ। ਇਸੇ ਕਰਕੇ ਤੁਸੀਂ ਦੇਖੋ ਅੱਜ ਕੱਲ ਜਦੋਂ ਸੰਗੀਤ ਦਾ ਤਸਵੀਰ ਬਣਾਈ ਨਾ ਜੀ, ਉਹ ਪਤਾ ਕੀ ਸੰਗੀਤ ਦੀਆਂ ਜਿਹੜੀਆਂ ਵੇਵਜ਼ ਨੇ ਇਸ ਤਰ੍ਹਾਂ ਕਰਕੇ ਬਣਾਉਂਦੇ ਆ, ਇਸ ਤਰ੍ਹਾਂ ਚੱਲਦੀਆਂ ਨਾ, ਕਿਉਂਕਿ ਕੰਨਾਂ ਦੀ ਬਣਤਰ ਇਸ ਤਰ੍ਹਾਂ ਕਰਕੇ ਹੈ। ਪਰਮਾਤਮਾ ਨੇ ਕੈਸੀ ਖੂਬਸੂਰਤੀ ਸਾਡੇ ਇਸ ਸਰੀਰ ਨਾਲ ਬਣਾਈ ਕਿ ਆਕਾਸ਼ ਤੱਤ ਹੈ, ਉਹਦਾ ਗੁਣ ਸ਼ਬਦ ਹੈ ਤੇ ਸ਼ਬਦ ਦਾ ਸੰਬੰਧ ਸਾਡੇ ਕੰਨਾਂ ਦੇ ਨਾਲ ਹੈ। ਇਹ ਆਕਾਸ਼ ਤੱਤ ਕੱਲਾ ਕੰਨ ਹੀ ਨਹੀਂ, ਸਾਡੀ ਬਾਡੀ 'ਚ ਇੰਨਾ ਆਕਾਸ਼ ਹੈ, ਸਪੇਸ ਹੈ ਗੁਰਮੁਖੋ, ਯਾਦ ਰੱਖਿਓ, ਜਿੰਨੀ ਦੇਰ ਤੱਕ ਬੰਦੇ ਦਾ ਆਖਰੀ ਸਾਹ ਹੈ, ਜਿੰਨਾ ਮਰਜ਼ੀ ਭਾਵੇਂ ਉਹ ਬਿਮਾਰ ਹੋਵੇ, ਉਹਦੇ ਅੰਦਰ ਆਕਾਸ਼ ਤੱਤ ਮੌਜੂਦ ਰਹਿੰਦਾ ਹੈ। ਆਪ ਜੀ ਉਹਦੇ ਮੂੰਹ 'ਚ ਪਾਣੀ ਦਾ ਚਮਚਾ ਪਾਵੋ, ਭਾਵੇਂ ਦੋ ਬੂੰਦਾਂ ਹੀ ਅੰਦਰ ਜਾਣ, ਪਰ ਅੰਦਰ ਜਾਂਦੀਆਂ ਨੇ ਨਾ। ਪਰ ਜਦੋਂ ਉਹਦੇ ਸਵਾਸ ਨਿਕਲ ਜਾਂਦੇ ਨੇ, ਉਹੀ ਪਾਣੀ ਜਿਹੜਾ ਮੂੰਹ ਵਿੱਚੋਂ ਬੈਕ ਆਉਣ ਲੱਗ ਪੈਂਦਾ ਹੈ। ਕਿਉਂ ਨਹੀਂ ਅੰਦਰ ਜਾ ਰਿਹਾ? ਮੂੰਹ ਤਾਂ ਅੱਡਿਆ ਹੈ ਨਾ, ਮੂੰਹ ਦਾ ਆਲਾ ਖੁੱਲਿਆ ਹੈ, ਇਹ ਨਹੀਂ ਕਿ ਮੂੰਹ ਬੰਦ ਹੋ ਗਿਆ ਹੈ, ਪਰ ਮੂੰਹ ਖੁੱਲਣ ਦੇ ਬਾਵਜੂਦ ਜਿਹੜਾ ਸੂਖਸ਼ਮ ਤੱਤ ਆਕਾਸ਼ ਸੀ, ਉਹ ਮਰ ਚੁੱਕਾ ਹੈ। ਭਾਵੇਂ ਮੂੰਹ ਖੁੱਲਾ ਹੋਵੇਗਾ, ਪਰ ਚੇਤੇ ਰੱਖਿਓ, ਅੱਗੇ ਪਾਣੀ ਨਹੀਂ ਜਾਣਾ, ਆਕਾਸ਼ ਤੱਤ ਵਿੱਚੋਂ ਨਿਕਲ ਚੁੱਕਾ ਹੈ। ਮੈਂ ਇਸ ਕਰਕੇ ਕਿਹਾ ਆਕਾਸ਼ ਤੱਤ ਹੈ, ਇਹਦਾ ਗੁਣ ਸ਼ਬਦ ਹੈ ਤੇ ਸ਼ਬਦ ਦਾ ਸੰਬੰਧ ਸਾਡੀ ਬਾਡੀ ਵਿੱਚ ਕੰਨਾਂ ਨਾਲ। ਇਸ ਕਰਕੇ ਅਸੀਂ ਪਿੰਡ ਵਿੱਚ ਰਹਿ ਕੇ ਬ੍ਰਹਿਮੰਡ ਨਾਲ ਜੁੜਨੇ। ਦੂਸਰੀ ਮੈਂ ਬੇਨਤੀ ਕੀਤੀ ਸੀ ਜੀ, ਪਾਣੀ ਤੱਤ ਹੈ, ਇਹਦਾ ਗੁਣ ਰਸ ਹੈ ਤੇ ਰਸ ਦਾ ਸੰਬੰਧ ਜਿਹੜਾ ਉਹ ਸਾਡੀ ਜੀਭ ਦੇ ਨਾਲ ਹੈ। ਇੱਕ ਵਾਰ ਇਹ ਵੀ ਅਰਜ਼ ਕੀਤੀ ਸੀ, ਸਾਡੀ ਜੀਭ ਵਿੱਚ 24 ਘੰਟੇ ਜੀ ਇਸ ਜੀਭ ਦੇ ਦੁਆਲੇ ਪਾਣੀ ਰਹਿੰਦਾ ਹੀ ਰਹਿੰਦਾ ਹੈ। ਜਿਨ੍ਹਾਂ ਬੰਦਿਆਂ ਦੇ ਮੂੰਹ ਵਿੱਚੋਂ ਪਾਣੀ ਸੁੱਕ ਜਾਏ, ਜੀਭ ਦਾ ਅੰਦਰ ਦਾ ਪਾਣੀ ਸੁੱਕ ਜਾਏ, ਮੈਂ ਅਮਰੀਕਾ 'ਚ ਦੇਖਿਆ ਇੱਕ ਸੱਜਣ ਗੋਲੀਆਂ ਖਾਂਦਾ ਕਿਉਂਕਿ ਮੂੰਹ 'ਚ ਪਾਣੀ ਨਹੀਂ। ਉਹ ਨਾ ਪਾਣੀ ਹੋਵੇ ਤੇ ਬੰਦੇ ਦੀ ਮੌਤ ਤੱਕ ਹੋ ਸਕਦੀ ਹੈ। ਮੈਂ ਫਿਰ ਅਰਜ਼ ਕਿਹਾ, ਪਾਣੀ ਤੱਤ ਹੈ, ਇਹਦਾ ਗੁਣ ਰਸ ਹੈ, ਇਹਦਾ ਸੰਬੰਧ ਸਾਡੀ ਰਸਨਾ ਦੇ ਨਾਲ ਹੈ। ਤੀਸਰਾ ਤੱਤ ਮਿੱਟੀ ਤੱਤ ਹੈ, ਇਹਦਾ ਗੁਣ ਗੰਧ ਹੈ ਤੇ ਗੰਧ ਦਾ ਸੰਬੰਧ ਅੱਖਾਂ ਨਾਲ ਥੋੜਾ ਹੈ। ਮੈਂ ਫੁੱਲ ਦੇਖ ਰਿਹਾ, ਫੁੱਲ ਸੁਗੰਧੀ ਨਾਲ ਭਰਿਆ ਹੈ, ਅੱਖਾਂ ਨੇੜੇ ਲਾ ਕੇ ਅੱਖਾਂ ਰਾਹੀਂ ਥੋੜਾ ਮੈਨੂੰ ਪਤਾ ਲੱਗਣਾ ਸੁਗੰਧੀ, ਕਿਉਂਕਿ ਗੰਧ ਦਾ ਜਿਹੜਾ ਇੰਦਰ ਹੈ, ਰੱਬ ਨੇ ਉਹ ਨੱਕ ਬਣਾਇਆ ਹੈ। ਇਹ ਮਿੱਟੀ ਦਾ ਇੰਦਰ ਹੈ ਜੀ ਜਿਹੜਾ। ਮੈਂ ਫਿਰ ਬੇਨਤੀ ਕਰਾਂ, ਮਿੱਟੀ ਤੱਤ ਹੈ, ਗੁਣ ਉਹਦਾ ਗੰਧ ਹੈ ਤੇ ਗੰਧ ਦਾ ਸੰਬੰਧ ਕਿ ਮਿੱਟੀ ਤੋਂ ਬਿਨਾਂ ਸੁਗੰਧੀ ਹੋ ਸਕੇਗੀ ਜੀ? ਉਹ ਗੰਧ ਦਾ ਇੰਦਰਾ ਜਿਹੜਾ ਸਾਡਾ ਨੱਕ ਹੈ, ਪਰਮਾਤਮਾ ਨੇ ਕੰਨਾਂ ਦੀ ਬਣਤਰ ਇਸ ਤਰ੍ਹਾਂ ਸਿੱਧੀ ਬਣਾਈ, ਪਰ ਨੱਕ ਨੂੰ ਧਰਤੀ ਵਾਲੇ ਪਾਸੇ ਝੁਕਾਇਆ। ਕਿਉਂ? ਕਿਉਂਕਿ ਇਹ ਇੰਦਰਾ ਹੀ ਮਿੱਟੀ ਦਾ ਹੈ, ਇਹ ਧਰਤੀ ਦਾ। ਤਿੰਨ ਹੋ ਗਏ ਨਾ ਜੀ। ਇਹਦਾ ਗੁਣ ਗੰਧ ਹੈ। ਚੌਥੀ ਬੇਨਤੀ ਹੈ, ਅੱਗ ਤੱਤ ਹੈ, ਇਹਦਾ ਗੁਣ ਰੂਪ ਹੈ। ਜਿਹੜੇ ਦ੍ਰਿਸ਼ ਵੇਨੇ, ਰੂਪ ਦਾ ਅਰਥ ਚਿੱਟਾ ਕਾਲਾ ਚਿਕਨ ਨਹੀਂ, ਕੋਈ ਆ ਦੀਵਾਰ ਵੀ ਹੋ ਸਕਦੀ ਹੈ, ਧੁੱਪ ਵੀ ਹੋ ਸਕਦੀ, ਪਰ ਜਿਹੜੀ ਅੱਗ ਹੈ, ਇਹਦਾ ਇੰਦਰਾ ਜਿਹੜਾ ਹੈ, ਇਹਦਾ ਗੁਣ ਰੂਪ ਹੈ। ਇਹਦਾ ਇੰਦਰਾ ਸਾਡੀਆਂ ਅੱਖਾਂ ਨੇ। ਜਿੰਨੀਆਂ ਮਰਜ਼ੀ ਕਈ ਜਾਨਵਰ ਐਸੇ ਹੈਗੇ ਜਿਨ੍ਹਾਂ ਨੂੰ ਰਾਤ ਨੂੰ ਦਿਸਦਾ ਹਨੇਰੇ 'ਚ, ਪਰ ਆਪਾਂ ਨੂੰ ਨਹੀਂ ਦਿਸਦਾ। ਆਪ ਜੀ ਦੇਖੋ, ਰਾਤ ਨੂੰ ਅੱਖਾਂ ਬਿਲਕੁਲ ਤੰਦਰੁਸਤ ਨੇ, ਕੋਈ ਕਿਸੇ ਕਿਸਮ ਦਾ ਨੁਕਸ ਨਹੀਂ, ਕੋਈ ਐਨਕ ਨਹੀਂ ਲੱਗੀ, ਕੋਈ ਦਵਾਈ ਨਹੀਂ, ਪਰ ਰਾਤ ਨੂੰ ਕਿਉਂ ਨਹੀਂ ਦਿਸ ਰਿਹਾ? ਕਿਉਂਕਿ ਇਹ ਇੰਦਰਾ ਰੂਪ ਕਰਕੇ ਹੈ। ਜੇ ਬਾਹਰੋਂ ਚਾਨਣ ਮਿਲੇਗਾ ਤੇ ਇਹਦੇ ਅੰਦਰ ਦਾ ਚਾਨਣ ਕੰਮ ਕਰੇਗਾ। ਇਹ ਬਾਹਰ ਦੀ ਚਾਨਣ ਹੈ ਸੱਚ ਐਵੇਂ, ਫਿਰ ਇਹਦੇ ਅੰਦਰ ਦਾ ਚਾਨਣ ਕੰਮ ਕਰਦਾ। ਅੱਖਾਂ ਮੈਂ ਅਰਜ਼ ਕਰਾਂਗਾ, ਅੱਗ ਦਾ ਇੰਦਰਾ ਨੇ, ਇਹਨਾਂ ਦਾ ਗੁਣ ਹੈ ਰੂਪ। ਅਗਲੀ ਮੈਂ ਬੇਨਤੀ ਇੱਕ ਹੋਰ ਕਰਨੀ, ਵਾਯੂ, ਕਿਉਂਕਿ ਅੱਜ ਇਹਦਾ ਜ਼ਿਕਰ ਬੜਾ, ਸਭ ਤੋਂ ਜ਼ਿਆਦਾ ਬੰਦੇ ਦੀ ਬਾਡੀ ਤੇ ਜਿਹੜਾ ਤੱਤ ਅਸਰ ਕਰਦਾ ਹੈ ਉਹ ਪੌਣ ਹੈ। ਫਿਰ ਸੁਣਿਓ, ਹਵਾ, ਵਾਯੂ, ਇਹਦਾ ਗੁਣ ਜਿਹੜਾ ਸਪਰਸ਼ ਹੈ। ਨਾ ਤਾਂ ਹਵਾ ਚੱਖੀ ਜਾਂਦੀ ਹੈ, ਨਾ ਹਵਾ ਦੇਖੀ ਜਾਂਦੀ ਹੈ, ਸਿਰਫ ਜਦੋਂ ਹਵਾ ਚੱਲਦੀ ਹੈ ਸਾਨੂੰ ਸਪਰਸ਼ ਕਰਕੇ ਪਤਾ ਲੱਗਦਾ ਤੱਤੀ ਹੈ ਕਿ ਠੰਡੀ ਹੈ। ਤੇ ਇਹਦਾ ਜਿਹੜਾ ਗਿਆਨ ਇੰਦਰ ਹੈ ਉਹ ਸਕਿਨ ਹੈ। ਸਪਰਸ਼ਤਾ ਵਿੱਚੋਂ ਹੀ ਕਾਮੁਕਤਾ ਹੈ ਸਕਿਨ ਦੀ। ਵਾਹਿਗੁਰੂ, ਅੱਜ ਮੈਂ ਸ਼ਬਦ ਥੋੜੇ ਜਿਹੇ ਵਰਤਣੇ ਨੇ, ਮੈਨੂੰ ਬਖਸ਼ ਦਿਆ ਜੇ, ਕਿਉਂਕਿ ਇਸ ਵਿਸ਼ੇ ਤੇ ਨਾ ਖੁੱਲ ਕੇ ਬੋਲਿਆ ਜਾਂਦਾ ਹੈ, ਨਾ ਖੁੱਲ ਕੇ ਸੁਣਿਆ ਜਾਂਦਾ ਹੈ, ਕਿਉਂਕਿ ਬੋਲਣ ਵਾਲਾ ਤੇ ਸੁਣਨ ਵਾਲਾ, ਅਸੀਂ ਕਈ ਵਾਰੀ ਕਹਿੰਦੇ ਨੇ ਸੰਗਤ ਵਿੱਚ ਕਿਹੜੀਆਂ ਮਾੜੀਆਂ ਗੱਲਾਂ ਕਰਨ ਲੱਗ ਪਏ, ਪਰ ਸਭ ਤੋਂ ਵੱਧ ਇਹਨੇ ਪੀੜਤ ਕੀਤਾ ਹੋਇਆ ਬੰਦਿਆਂ ਨੂੰ। ਸੱਚੀ ਹੈ। ਮੈਂ ਅੱਗੇ ਬੇਨਤੀ ਕਰਾਂਗਾ, ਕਦੀ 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 ਦੇਖਿਓ, ਬੀਬੀਆਂ ਧੀਆਂ ਭੈਣਾਂ ਬੈਠੀਆਂ ਜੇ, ਠੀਕ ਹੈ, ਤੁਸੀਂ ਜ਼ਿਆਦਾਤਰ ਜਿੰਨੀ ਮਸ਼ਹੂਰੀ ਦੇਖੋਗੇ ਇੱਕ ਇਸਤਰੀ ਦੀ ਤਸਵੀਰ ਕਿਉਂ ਲਾਈ ਹੋਈ ਹੈ? ਕਦੀ ਏਅਰਪੋਰਟ ਤੇ ਸੰਤ ਦੀ ਤਸਵੀਰ ਲਾ ਕੇ ਕਿਸੇ ਮਸ਼ਹੂਰੀ ਕੀਤੀ? ਬੰਦੇ ਦੀ ਬਿਰਤੀ ਇਹ ਹੈ। ਬਾਬਾ ਜੀ ਨੇ ਕਿਹਾ ਕਿ ਜਿੱਥੋਂ ਪੈਦਾ ਹੋਇਆ ਉਹਦੇ ਨਾਲ ਹੀ ਜੁੜਿਆ ਰਹਿੰਦਾ ਹੈ। ਮੇਰੀ ਅਰਜ਼ ਹੈ, ਵਾਯੂ ਤੱਤ ਹੈ, ਗੁਣ ਸਪਰਸ਼ ਹੈ, ਇਹਦਾ ਇੰਦਰਾ ਜਿਹੜਾ ਹੈ ਇਹ ਸਾਡੀ ਸਕਿਨ ਹੈ, ਚਮੜੀ ਹੈ। ਸਿੱਧਾ ਸਪਸ਼ਟ ਹੋ ਗਿਆ, ਪੰਜ ਤੱਤ ਨੇ, ਪੰਜ ਗੁਣ ਨੇ, ਪੰਜਾਂ ਗੁਣਾਂ ਦੇ ਪੰਜ ਗਿਆਨ ਇੰਦਰੇ ਨੇ। ਇਸ ਤੋਂ ਅੱਗੇ 25 ਪ੍ਰਕਿਰਤੀਆਂ ਨੇ। ਮੈਂ ਸਭ ਕੁਝ ਬਾਣੀ ਚੋਂ ਬੋਲ ਰਿਹਾ ਜੀ। 5 25 ਮੋਹ ਮਦ ਮਦਸਰ, ਉਹ ਇੱਕ ਇੱਕ ਇੰਦਰੇ ਦੀ ਵੱਖਰੀ ਵੱਖਰੀ। ਇੱਥੋਂ ਤੱਕ ਠੀਕ ਹੈ ਮੈਡੀਕਲ ਸਾਇੰਸ ਤੋਂ ਹੀ ਬੱਚੇ ਪੜ੍ਹੇ ਡਾਕਟਰ ਵੈਸੇ ਹੋ ਸਕਦੇ, ਸੱਚੀ ਮੁੱਚੀ ਭਾਰਤ ਦੀ ਅਧਿਆਤਮਿਕਾ ਨੇ ਦੱਸ ਦਿੱਤਾ ਕਿਹੜੇ ਕਿਹੜੇ ਤੱਤ ਵਿੱਚੋਂ ਵੀਰਜ ਕਿੱਥੋਂ ਬਣਦਾ ਹੈ, ਹੱਡੀ ਕਿੱਥੋਂ ਬਣਦੀ ਏ, ਮਿੱਝ ਕਿੱਥੋਂ ਬਣਦੀ ਏ, ਖੂਨ ਕਿੱਥੋਂ ਬਣਦਾ ਹੈ, ਪੀਕ ਕਿੱਥੋਂ ਬਣਦੀ ਏ, ਇੱਕ ਇੱਕ ਤੱਤ ਦਾ ਨਿਰੀਖਣ ਕਰਕੇ ਰੱਖ ਦਿੱਤਾ। ਦੇਖੋ ਹੁਣ ਇਹਨਾਂ ਪੰਜਾਂ ਤੱਤਾਂ ਦੇ ਚੋਲੇ ਵਿੱਚ ਜਿਹੜੇ ਅਸੀਂ ਬੈਠੇ ਹਾਂ, ਇਹਦੇ ਵਿੱਚ ਸਾਡੇ ਪਰਮਾਤਮਾ ਨੇ ਮਨ ਤਾਂ ਪੈਦਾ ਕੀਤੀ ਏ, ਤੇ ਮਨ ਦਾ ਸੰਬੰਧ ਇਸ ਤਨ ਕਰਕੇ ਥੋੜਾ ਹੈ। ਆਹ ਉਂਗਲਾਂ, ਹੱਥ, ਪੈਰ, ਮੇਰਾ ਨਾਮ ਮੇਰੇ ਮਾਪਿਆਂ ਨੇ ਇਸ ਜਨਮ 'ਚ ਰੱਖਿਆ ਹੈ। ਮਨ ਤਾਂ ਕਈ ਜਨਮਾਂ ਦਾ ਤੁਰਿਆ ਆ ਰਿਹਾ। ਤਨ ਸੜ ਜਾਂਦਾ ਹੈ, ਮਨ ਨਹੀਂ ਸੜਦਾ ਹੁੰਦਾ।